ਹੈਲੋ ਗਾਇਸ ਵੀਰੇ।
ਹੈਲੋ ਗਾਇਸ ਭੈਣੇ।
ਗਾਇਸ ਵੀਰੇ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਗਾਇਸ ਭੈਣੇ। ਭੈਣੇ, ਆ ਕਿੱਥੇ ਫਿਰਦੇ ਪਏ ਹੋ?
ਗਾਇਸ ਵੀਰੇ, ਅਸੀਂ ਸੈਰ ਕਰਦੀਆਂ ਸੀ, ਰੋਟੀ ਖਾ ਕੇ ਥੱਕ ਗਈਆਂ ਤੇ ਅਸੀਂ ਬਹਿ ਗਈਆਂ ਇੱਥੇ।
ਅੱਛਾ ਗਾਇਸ ਭੈਣੇ, ਪਾਰਕ ਦੇ ਵਿੱਚ ਸੈਰ ਕਰਨ ਆਏ ਹੋ?
ਪਿੰਡ ਦੀਆਂ ਮੜੀਆਂ ਨੇ।
ਕੀ ਮੜੀਆਂ?
ਗਾਇਸ ਵੀਰੇ, ਆਪਣਾ ਅਸਲੀ ਘਰ ਇਹੀ ਆ।
ਉਹ ਭੈਣੇ, ਆਪਣਾ ਨਹੀਂ ਤੇਰਾ, ਸਾਡਾ ਤਾਂ ਸਾਡੇ ਪਿੰਡ ਹੀ ਏ।
ਐਵੇਂ ਮਾਣ ਨਾ ਕਰਿਆ ਕਰੋ।
ਆ ਭੈਣੇ, ਵੈਸੇ ਕਾਹਦਾ ਮਾਣ ਨਹੀਂ ਕਰੀਦਾ?
ਪੈਸੇ ਧੇਲੇ ਦਾ, ਕਾਸੇ ਦਾ।
ਕਾਹਦਾ ਮਾਣ ਭੈਣੇ ਪੈਸੇ ਧੇਲੇ ਦਾ? ਜੇ ਪੈਸੇ ਹੋਣਗੇ ਤੇ ਮਾਣ ਕਰਾਂਗੇ।
ਆ ਆ ਅਸਲੀ ਘਰ ਆਪਣਾ ਇਹੀ ਆ।
ਆ ਗਾਇਸ ਭੈਣੇ, ਤੂੰ ਤਾਂ ਮੈਨੂੰ ਡਰਾਉਂਦੀ ਰਹਿੰਦੀ ਏ, ਮੇਰਾ ਤਾਂ ਅਜੇ ਵਿਆਹ ਵੀ ਨਹੀਂ ਹੋਇਆ ਯਾਰ। ਪਹਿਲੀ ਭੈਣ ਦੇਖੀ ਏ ਜਿਹੜੇ ਆਪਣੇ ਵੀਰੇ ਵਾਸਤੇ ਕੁੜੀ ਵਾਲਾ ਘਰ ਤਾਂ ਕੀ ਦੇਖਣਾ ਏ, ਮੈਨੂੰ ਸਿਵੇ ਵਾਲਾ ਘਰ ਦਿਖਾਉਂਦੀ ਫਿਰਦੀ ਏ।